ਨਾਨਕ, ਸਾਡਾ ਬੜਾ ਪਿਆਰਾ ਵੀਰ ਕੰਤਾ, ਉਹਨਾਂ ਸਾਰਿਆਂ ਮੈਚ ਦੇ ਵਿੱਚ ਲਾਵੇਗਾ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਸਮੁੱਚੇ ਵੀਰਾਂ ਵੱਲੋਂ ਵੱਡੇ ਮਾਣ ਜਿਹੜੇ ਨੇ ਉਹ ਕੰਤੇ ਦੇ ਕੀਤੇ ਜਾਣਗੇ। ਕੰਤਾ ਜਿੰਨੇ ਵੀ ਜੱਫੇ ਅੱਜ ਦੇ ਇਸ ਮੈਚ ਦੇ ਵਿੱਚ ਲਾਵੇਗਾ, ਗੋਪੀ ਧਰਮਕੋਟ, ਸੁਖ ਕਲਾਨੌਰ, ਮਨਜੀਤ ਸਿੰਘ ਲਾਲੇ ਨੰਗਲ, ਹਰਜਿੰਦਰ ਸਿੰਘ ਲਾਲੇ ਨੰਗਲ, ਸੁਖਲਾਲ ਸਿੰਘ, ਗੁਰਪ੍ਰੀਤ ਸਿੰਘ ਅਤੇ ਜਿੰਨੇ ਵੀ ਵੀਰ ਨੇ, ਇਹਨਾਂ ਸਾਰਿਆਂ ਵੱਲੋਂ ਵੱਡੇ ਮਾਣ ਜਿਹੜੇ ਨੇ ਉਹ ਕੰਤੇ ਦੇ ਕੀਤੇ ਜਾਣੇ ਨੇ। ਕੰਤਾ ਜਿੰਨੇ ਵੀ ਜੱਫੇ ਲਾਏਗਾ, ਇਹ ਸਾਰੇ ਵੀਰਾਂ ਵੱਲੋਂ ਬੜਾ ਵੱਡਾ ਮਾਣ ਹੈ, ਕਿਉਂਕਿ ਸਾਡੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਵੀਰ ਨਾਲ ਡਿਊਟੀ ਕਰਦਾ ਏ ਤੇ ਨਾਲ ਖੇਡ ਨੂੰ ਪਿਆਰ ਕਰਦਾ ਏ।
ਭਾਈ ਬੇਅੰਤ ਸਿੰਘ ਸ਼ਹੀਦ, ਭਾਈ ਸਤਵੰਤ ਸਤਵੰਤ ਸਿੰਘ, ਜਿਨ੍ਹਾਂ ਨੇ ਔਰ ਕੱਤੀ ਨੂੰ ਮੇਰੇ ਵੀਰੋ ਇੰਦਰਾ ਗਾਂਧੀ ਫਿਲਟਰ ਵਰਗੀ ਕਰਤੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਹਿਤਾਬ ਸਾਡੇ ਭਰਾ ਸਰਬਕੋਟੀਏ ਦਾ ਐਸਜੀਪੀਸੀ ਮੈਂਬਰ ਹੈ ਤੇ ਦੀਪੂ ਹੋਲ ਪਾਉਣ ਦੇ ਲਈ ਵਧੀਆ ਹੋਇਆ ਨੌਜਵਾਨ। ਇਹ ਨਾਨਕ ਹੈ, ਨਾਨਕ ਹੈ, ਕਵਲੀ ਕਵਲੀ ਅਰਮਾਨ ਹੈ, ਅਰਮਾਨ ਹੈ। ਇਹਦਾ ਪਿੰਡ ਸਿਰ ਸਿੰਘ ਹੈ, ਆ ਤਾਬਾ ਖੜਾ ਹੈ, ਇਹਦਾ ਬਾਪ ਵੀ ਆਇਆ ਮੇਰੇ। ਕਬੱਡੀ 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 ਕਰਦਾ ਹੋਇਆ ਮਾਣ ਸਾਡਾ ਪੱਤਰਕਾਰ ਭਾਈਚਾਰਾ ਔਰ ਰਮੇਸ਼ ਸ਼ਰਮਾ ਜੀ, ਹੀਰਾ ਸਿੰਘ ਜੀ ਮੰਗਟ ਔਰ ਸਾਡੇ ਮੂਰਮ ਭੱਟੀ ਜੀ, ਮਨੋਜ ਸੋਨੀ ਜੀ, ਕਵਲਜੀਤ ਸਿੰਘ ਜੀ ਮਾਰ, ਸਾਰੇ ਸਤਿਕਾਰਯੋਗ ਵੀਰ ਔਰ ਮੀਡੀਆ ਦਾ ਵੱਡਾ ਰੋਲ। ਪਰ ਰੇਡ ਪਾਉਣ ਦੇ ਲਈ ਵਾਰੀ ਹੈ ਕਬੱਡੀ ਦੀ ਅੱਜ ਇਹਨਾਂ ਭਰਾਵਾਂ ਦੇ। ਉਧਰ ਰੇਡ ਪੈ ਗਈ ਹੈ ਚਮਕੌਰ ਵਡਾਲਾ ਗ੍ਰੰਥੀਆਂ ਵਾਲਾ ਗੁਰਜੰਟ ਮਿਆਦੀਆਂ ਦੀ ਧਰਤੀ ਲੱਗਦਾ ਯੋਰ ਜ਼ੋਰ ਲਾ ਦੇਵੇ ਜਦੋਂ ਵੱਧ ਕੋਈ ਜਾਣ ਤੋਂ ਤਾੜੀ ਮਾਰ ਦਿੰਦੇ ਦਰਸ਼ਕ ਫਿਰ ਬਿਨਾਂ ਕਹਿਣ ਤੋਂ। ਅੱਜ ਚੋਟੀ ਔਰ ਜੱਫਾ ਲਾਵੇਗਾ ਕਿ ਕੰਮ ਕਰ ਤੇਰਾ ਦੱਸ ਕੀ ਚੋਪੜਾ, ਹੱਲਾ ਗੁੱਲਾ ਹੱਲਾ ਗੁੱਲਾ ਰੱਖੀ ਰਹਿ ਕਰਾ ਕੇ ਪਤਲੋ, ਹੱਲਾ ਗੁੱਲਾ ਹੱਲਾ ਗੁੱਲਾ ਰੱਖੀ ਰਹਿ ਕਰਾ ਕੇ ਪਤਲੋ। ਸਟਾਰ ਕਬੱਡੀ ਕਦੇ ਨੈਸ਼ਨਲ ਸਟਾਰ ਕਬੱਡੀ ਟੌਪ ਦੀ ਖੇਡ ਦਾ ਸ੍ਰੀ ਚੰਦ ਦੀ ਬੜੀ ਪਾਰ ਕਿਰਪਾ ਹੈ, ਬੜੇ ਮੈਚ ਹੁੰਦੇ ਨੇ ਉਸ ਦਿਨ ਤੇ ਦਾਸ ਨੂੰ ਵੀ ਬਾਬੇ ਸ੍ਰੀ ਚੰਦ ਦਾ ਪਿਆਰ ਉੱਧਰ ਨੂੰ ਖਿੱਚ ਕੇ ਲੈ ਜਾਂਦਾ ਹੈ। ਪਰ ਕਬੱਡੀ ਪੈ ਗਈ ਹੈ। ਇਹ ਕੌਣ ਆ ਮੇਰੇ ਵੀਰੋ? ਆਰਜੋਗ ਮੇਰੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚੋਂ ਪਰਮ ਮਿੱਤਰ ਹੈ ਨਿਰਮਲ ਸਿੰਘ ਜੀ ਦਿਓ ਤੇ ਜਗਦੇਵ ਸਿੰਘ ਜੀ ਜੱਗਾ ਸ਼ਿਕਾਰ ਮਾਸੀਆਂ ਕਬੱਡੀ ਦਾ ਪਲੇਅਰ। ਲੈ ਜਾ ਖਿੱਚ ਕੇ, ਲੈ ਜਾ ਖਿੱਚ ਕੇ, ਲੈ ਜਾ ਖਿੱਚ ਕੇ। ਵਾਹ, ਮੈਂ ਬੇਨਤੀ ਕਰਾਂ।
ਨਾ ਫਿਰੋ ਯਾਰ।
ਖਾਲਸੇ ਨੂੰ ਦੱਸ ਦਿੱਤਾ ਕਿ ਖਾਲਸਾ ਜੀ, ਹੁਣ ਸਿਰਲੀ ਤੇ ਟੋਪੀ ਸਾਈਡ ਤੇ ਰੱਖ ਦਿੱਤੀ ਜਾਵੇ ਤੇ ਹੁਣ ਜਿਹੜਾ ਏ ਚੰਗੇ ਸ਼ਸਤਰ ਹੈ, ਚੰਗੀਆਂ ਜਵਾਨੀਆਂ, ਅੱਜ ਉਹੀ ਚੰਗੀਆਂ ਜਵਾਨੀਆਂ ਜਿਹੜੀਆਂ ਨੇ ਖੇਡ ਦੇ ਮੈਦਾਨਾਂ ਦੇ ਵਿੱਚ ਪ੍ਰਦਰਸ਼ਨ ਕਰ ਰਹੀਆਂ ਨੇ। ਜਿੱਥੇ ਆਪ ਸੰਗਤਾਂ ਅੱਜ ਇਸ ਪਹਿਲੇ ਕਬੱਡੀ ਕੱਪ ਦੇ ਉੱਤੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਰਹਿਮਤ ਕੀਤੀ ਹੈ ਤੇ ਉਹਨਾਂ ਉੱਤੇ ਕਿਰਪਾ ਕੀਤੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲ ਰਿਹਾ ਹੈ, ਉੱਥੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰਦਾਰ ਸੁੱਚਾ ਸਿੰਘ ਜੀ ਦੀ
ਬਹੁਤ ਵੱਡਾ ਪਿਆਰ ਸਤਿਕਾਰ ਜਿਹੜਾ ਆਪਣੇ ਸ਼ੁਭ ਹੱਥਾਂ ਦੇ ਨਾਲ, ਪਵਿੱਤਰ ਹੱਥਾਂ ਦੇ ਨਾਲ ਇਸ ਬੱਚੇ ਨੂੰ ਦਿੱਤਾ ਗਿਆ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਬੱਚੇ ਨੇ ਮਿਹਨਤ ਕੀਤੀ ਹੈ, ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ ਤਾਂ ਦੁਨੀਆ ਤੇ ਛਾਏ ਆ। ਅਸੀਂ ਜੁੱਤੀਆਂ ਚੱਟ ਚੱਟ ਕੇ ਨਹੀਂ, ਜੁੱਤੀਆਂ ਘਸਾ ਘਸਾ ਇੱਥੋਂ ਤੱਕ ਆਏ ਆ। ਇਹ ਬੱਚੇ ਨੇ ਮਿਹਨਤ ਕੀਤੀ। ਤਾੜੀਆਂ ਮਾਰ ਦਿਓ ਜ਼ੋਰਦਾਰ। ਦੇਸੀ ਘਿਓ ਦਾ ਟੀਨ, ਮਾਣ ਵਾਲੀ ਗੱਲ ਹੈ। ਐਸਜੀਪੀਸੀ ਵਾਲੇ ਤਾਂ ਭਾਵੇਂ ਦਸ ਦੇਸੀ ਘਿਓ ਦੇ ਟੀਨ ਵਰਤਦਾ ਨਾ, ਬਾਬੇ ਚਾਰ ਦਿਨ ਘੱਟ ਖਾ ਲੈਣਗੇ, ਕੋਈ ਨਹੀਂ, ਪਲੇਅਰ ਦਾ ਨੂੰ ਜ਼ਿਆਦਾ ਜ਼ਰੂਰੀ ਹੈ। ਮਾਣ ਵਾਲੀ ਗੱਲ ਹੈ, ਬੜੀ ਕਿਰਪਾ ਸੱਚੇ ਪਾਤਸ਼ਾਹ ਦੇ ਵੱਡੇ
ਦੇ ਵਿੱਚ ਸਾਰੇ ਅਸੀਂ ਹਾਜ਼ਰੀ ਲਵਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ
ਯੋਗ ਹਲਕਾ ਇੰਚਾਰਜ ਡੇਰਾ ਬਾਬਾ ਨਾਨਕ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਸੋਨੂ ਲੰਗਾਹ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਨਾਲ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਭੇਟਾ ਕਰਨਾ। ਧੰਨਵਾਦ ਹੈ ਮਹਾਵੀਰ ਕਬੱਡੀ ਕੱਪ ਦੇ ਸਮੁੱਚੇ ਪਲੇਅਰਾਂ ਦਾ, ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਸ਼ਰਧਾ ਤੇ ਭਾਵਨਾ ਵੀ ਰੱਖਦੇ ਨੇ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਹੋਰ ਇਹਨਾਂ ਨੂੰ ਤਰੱਕੀਆਂ ਅਤੇ ਤਗੜਾ ਜੁੱਸਾ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਦੀ ਅਤੇ ਦੇਸ਼ਾਂ ਵਿਦੇਸ਼ਾਂ ਦੀ ਸਾਰੀ ਸੰਗਤ ਨੂੰ ਬਸ- ਕੋਈ ਗੱਲ ਨਹੀਂ, ਦੁਬਾਰਾ ਕਰ ਲਓ, ਦੁਬਾਰਾ ਕਰ ਲਓ। ਦੁਬਾਰਾ ਦੁਬਾਰਾ। ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਵਿਸਾਖੀ ਦੇ ਇਸ ਦਿਨ ਦੇ ਉੱਤੇ ਬਹੁਤ ਹੀ ਸ਼ਲਾਘਾਯੋਗ ਕਦਮ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਰਾਹਤ ਕਰਾਉਣ ਵਾਸਤੇ ਕਬੱਡੀ ਕੱਪ ਇਸ ਵਾਰ ਸ਼ੁਰੂ ਕੀਤਾ ਹੈ। ਪਹਿਲੇ ਸਾਲ ਇਹ ਕਬੱ- ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਕਈ ਉਣਤਾਈਆਂ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਵੇਖੀਆਂ ਜਾਣਗੀਆਂ, ਲੇਕਿਨ ਸ਼੍ਰੋਮਣੀ ਕਮੇਟੀ ਦੀ ਸ਼ਲਾਘਾ ਬਣਦੀ ਹੈ ਕਿ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ।
ਟੀਮਾਂ ਇਹਦੇ ਵਿੱਚ ਚਾਰ ਸੀਗੀਆਂ ਆਈਆਂ। ਅਗਲੀ ਵਾਰ, ਕਿਉਂਕਿ ਹੁਣ ਨਵਾਂ ਸੀਗਾ, ਅਗਲੀ ਵਾਰ ਇਹਦੇ ਵਿੱਚ ਹੋਰ ਵੱਧ ਟੀਮਾਂ, ਕਿਉਂਕਿ ਅਸੀਂ ਕਿਹਾ ਕਿ ਇਹ ਸਿਰਫ ਇੱਕ ਰਿਹਰਸਲ ਸੀਗੀ, ਪਹਿਲਾ ਸਾਲ ਸੀਗਾ। ਅਗਲੇ ਸਾਲਾਂ ਦੇ ਵਿੱਚ ਇਹਦੇ ਵਿੱਚ ਤਬਦੀਲੀ ਲਿਆ ਕੇ ਤੇ ਹਰ ਸਾਲ ਇਹ ਵਿਸਾਖੀ ਦੇ ਉੱਤੇ ਜਾਂ ਤੇਰਾਂ ਜਾਂ ਚੌਦਾਂ ਤਰੀਕ ਨੂੰ ਅਸੀਂ ਇਹ ਕੱਪ ਕਰਾਇਆ ਕਰਾਂਗੇ।
ਠੀਕ ਹੈ ਜੀ।
ਚਲੋ।